ਸੋ ਦੁਪਹਿਰ ਦਾ ਟਾਈਮ ਹੈ। ਕੌਣ ਆਇਆ ਸੀਗਾ? ਅੱਛਾ, ਏਡੀਸੀ ਆਈ ਸੀ। ਕੀ ਕਹਿੰਦੇ?
ਆਏ ਗੱਲ ਕਰਾਂਗੇ, ਭਰਮਾ ਉੱਥੇ ਮੁੜ ਗਈ, ਆਈ ਨਹੀਂ, ਗੱਲ ਹੀ ਨਹੀਂ ਕਰੀ ਕਿਸੇ ਨਾਲ।
ਅੱਛਾ, ਅੰਦਰੋਂ ਆ ਕੇ ਮੁੜ ਗਏ ਉਹ?
ਅੰਦਰੋਂ ਆ ਕੇ ਮੁੜ ਗਏ ਰੁਪਈਏ ਲੈ ਕੇ।
ਹਾਂ।
ਉੱਥੇ ਬੁਲਾ ਵੀ ਆਪਣੇ ਕੋਲ ਗੱਲ ਤਾਂ ਸੁਣ ਕਰ ਲਾ ਗੱਲ ਡੀਸੀ ਨੇ।
ਹਾਂ।
ਥੋੜੀ ਗੱਲ ਸੁਣ ਕੇ ਬਹਿ ਕੇ ਆਊਗੀ।
ਹਾਂ।
ਤੇ ਭੈਣ ਟੱਪ ਗਈ ਨਾਲ ਗਈ, ਪਰੇ ਟੱਪ ਗਈ, ਭੱਜ ਗਈ, ਅੰਦਰ ਵੜ ਕੇ ਆ ਗਈ।
ਬੜਾ ਗਲਤ ਬੋਲਦਾ। ਨਾ ਨਾ, ਗੱਲ ਤਾਂ ਦੱਸ ਦਿਓ।
ਏਡੀਸੀ ਆਇਆ ਸੀ।
ਮੈਂ ਤਾਂ ਲਾਈਵ ਚਲਾ
ਪੰਜਾਬ ਸਰਕਾਰ, ਏਡੀਸੀ ਮੁਰਦਾਬਾਦ।
ਕੀ ਗੱਲਬਾਤ ਹੋਈ ਹੈ? ਗੱਲਬਾਤ ਦੱਸੋ।
ਕੱਲ ਡੀਸੀ ਸਾਹਿਬ ਨੇ ਬੁਲਾਏ ਸੀਗੇ।
ਜੀ।
ਕਹਿੰਦੇ ਕਮੇਟੀ ਜਾਊਗੀ, ਤੁਹਾਡੀ ਵੀ ਜਿਹੜੀ ਕੰਪਲੇਂਟ ਉਹ ਸੁਣੂਗੀ ਤੇ ਬਹਿ ਕੇ ਗੱਲਬਾਤ ਸੁਣੂਗੀ।
ਹਾਂਜੀ।
ਏਡੀਸੀ ਆਏ ਨਾ, ਤੁਹਾਨੂੰ ਮੈਂ ਦੱਸਦਾ, 2 ਵਜੇ ਏਡੀਸੀ ਸਾਹਿਬ ਆਏ ਆ, ਪੌਣੇ ਕੁ 2।
ਹਾਂਜੀ।
ਠੀਕ ਹੈ ਜੀ, ਤੇ ਸਹੀ 2 ਵੱਜ ਕੇ 55 ਮਿੰਟਾਂ ਤੇ ਆਏ ਆ ਤੇ 2 ਵੱਜ ਕੇ 2 ਮਿੰਟਾਂ ਤੇ ਵਾਪਸ ਚਲੇ ਗਏ। ਸਾਡੀ ਕੋਈ ਗੱਲ ਨਹੀਂ ਸੁਣੀ, ਠੀਕ ਹੈ।
ਅੱਛਾ।
ਇੱਥੇ ਤੁਹਾਨੂੰ ਮੀਟਿੰਗ ਵਾਸਤੇ ਦਵੱਲੀ ਫਿਰਦੇ, ਜਦੋਂ ਅੱਜ ਮੀਟਿੰਗ, ਪਾਣੀ ਪੀ ਕੇ ਵਾਪਸ ਚਲੇ ਗਏ।
ਅੱਛਾ, ਅੰਦਰੋਂ ਇਹਨਾਂ ਦੇ ਅੰਦਰੋਂ ਆ ਕੇ ਮੁੜ ਗਏ?
ਅੰਦਰ ਕੋਕ ਮੰਗਾ ਰੱਖੇ ਸੀਗੇ ਸੇਠ ਨੇ, ਉਹ ਪੀ ਕੇ ਵਾਪਸ ਚਲੇ ਗਏ। ਏਡੀਸੀ ਬਠਿੰਡਾ ਮੁਰਦਾਬਾਦ! ਡੀਸੀ ਬਠਿੰਡਾ ਮੁਰਦਾਬਾਦ! ਇਹ ਸਾਨੂੰ ਡੀਸੀ ਸਾਹਿਬ ਵੀ ਕਹਿ ਰਹੇ ਆ, ਡਿਪਟੀ ਸਾਹਿਬ ਵੀ ਕਹਿ ਰਹੇ ਆ, ਐਸਡੀਐਮ ਜੀ ਸਾਹਿਬ ਕਹਿੰਦੇ ਕੋਰਟ ਦੇ ਆਰਡਰ ਹੈ। ਸਾਨੂੰ ਕੋਰਟ ਦੀ ਕਾਪੀ ਦਿਖਾਓ, ਅਸੀਂ ਕੋਰਟ 'ਚ ਜਾਵਾਂਗੇ, ਚੈਲੰਜ ਕਰਾਂਗੇ।
ਵੀ ਕਹਿੰਦੇ ਕੋਰਟ ਦੇ ਆਰਡਰ ਚੱਲਣੀ
ਕੋਈ ਕੋਰਟ ਦੇ ਕੋਈ ਆਰਡਰ ਨਹੀਂ ਲਿਆ, ਪੂਰੇ ਆ। ਮੁਰਦਾਬਾਦ! ਮੁਰਦਾਬਾਦ! 7 ਮਿੰਟਾਂ ਦੇ ਵਿੱਚ, 7 ਮਿੰਟਾਂ ਦੇ ਵਿੱਚ ਕੀ ਰਿਪੋਰਟ ਤਿਆਰ ਹੋ ਜੂਗੀ ਇੱਥੋਂ 7 ਮਿੰਟਾਂ 'ਚ? ਉਹਦੇ ਵਿੱਚ 5 ਮਿੰਟ ਤਾਂ ਉਹਨਾਂ ਨੇ।
ਅੱਛਾ।
7 ਮਿੰਟਾਂ ਦੇ ਵਿੱਚ ਹੀ ਪ੍ਰਸ਼ਾਸਨ ਚੈੱਕ ਕਰ ਗਿਆ ਸਾਰਾ ਕੁਝ। ਇਹਦੇ ਵਿੱਚ ਬੋਰ ਲੱਗਿਆ ਹੋਇਆ, ਕੈਪਟੀਆਂ ਬਣਾ ਰੱਖਿਆ, ਉਹ ਸੈਂਪਲ ਭਰੇ ਆ। ਦੋ ਪੰਜ ਟਰੱਕ ਦੇ ਟਾਇਰਾਂ ਦੇ ਫੂਕ ਦਿੰਦਾ ਹੈ, ਕਿਸੇ ਦਾ ਪੁੱਛਿਆ?
ਤੁਸੀਂ ਕੀ ਕਹੋਗੇ ਸਰਪੰਚ ਸਾਹਿਬ, ਦੱਸਿਓ।
ਦੇਖੋ, ਅਸੀਂ ਪ੍ਰਸ਼ਾਸਨ ਦਾ ਅੱਜ ਤੱਕ 18 ਤਰੀਕ ਤੋਂ ਲੈ ਕੇ ਅੱਜ ਤੱਕ ਸਾਥ ਦਿੱਤਾ ਜੀ।
ਸਾਥ ਦਿੱਤਾ।
ਜੀ।
ਗੱਲ ਕਰ, ਕੱਲ ਸਾਨੂੰ ਡੀਸੀ ਸਾਹਿਬ ਬਠਿੰਡਾ ਨੇ ਬੁਲਾਇਆ ਸੀ ਵੀ ਥੋੜੀ ਆਪਦੀ ਕਮੇਟੀ ਬਣਾ ਦਿੰਨੇ ਆ। ਉਹਨਾਂ ਦੇ ਕਹਿਣ ਤੇ ਅਸੀਂ ਹਾਂ ਕਰਕੇ ਆਏ ਸੀਗੇ ਵੀ ਤੁਹਾਡੇ ਸਾਰਿਆਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਜਾਣਗੀਆਂ। ਸੀਗਾ ਜੀ, ਬਦਬੂ ਆਉਂਦੀ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਮੇਰੇ ਏਡੀਸੀ ਲੈਵਲ ਆਈਏਐਸ ਅਧਿਕਾਰੀ ਆ, ਉਹ ਪੜਤਾਲ ਕਰਨਗੇ।
ਜੀ।
ਉਹਨਾਂ ਦੀ ਪੜਤਾਲ ਜਿਹੜੀ ਆ ਮੈਂ ਮੰਨੂਗਾ ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਰਿਪੋਰਟ ਕਰਤੀ ਤਾਂ ਬੰਦ ਕਰ ਦਿਆਂਗੇ ਇਹਨੂੰ।
ਅੱਛਾ।
ਤਾਂ ਅੱਜ ਆਏ ਆ ਵੀ ਤੁਹਾਡੀਆਂ ਵੀ ਤਕਲੀਫਾਂ ਸੁਣੀਆਂ, ਜੋ ਵੀ ਕੋਈ ਸੋਹਾਂ ਪਾਈਆਂ ਸੀ ਉਹ ਵੀ ਸੁਣਨਗੇ। ਇਹਨਾਂ ਦੀਆਂ ਕੋਈ ਸੋਹਾਂ ਨਹੀਂ ਸੁਣੀਆਂ, ਨਾ ਸਾਡੇ ਕੋਈ ਬਿਆਨ ਲਏ ਆ ਤੇ ਐਵੇਂ ਜੁਕਰੀ ਵਾਪਸ ਵਗ ਗਏ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਰਵੱਈਆ ਬਹੁਤ ਗਲਤ ਹੈ ਤੇ ਇਹਦਾ ਜਿਹੜਾ ਸੰਘਰਸ਼ ਹੈ ਹੁਣ ਇਹ ਮਰਨ ਤੱਕ ਸੀਮਿਤ ਹੋ ਗਿਆ। ਹੁਣ ਅਸੀਂ ਇਸ ਤੋਂ ਬਾਅਦ
ਚਾਚਾ ਬੁਲਾ ਨਾ ਗੁਰਦੁਆਰੇ, ਕਹ ਭਾਈ ਪਹੁੰਚੋ, ਏਡੀਸੀ ਸਾਹਿਬ ਕੋਕ ਪੀ ਕੇ ਚਲੇ ਗਏ ਕਹਿ।
ਦੇਖੋ, ਹੁਣ ਸਾਡੇ ਕੋਲੇ ਹੋਰ ਕੋਈ ਹੱਲ ਨਹੀਂ, ਕੁਰਬਾਨੀ ਹੈ।
ਤੇ ਮਰਨ ਨੂੰ ਤਿਆਰ ਆ ਬਸ।
ਦੇਖੋ, ਇੱਕ ਚੀਜ਼, ਪਹਿਲਾਂ ਛਾਂ 'ਚ ਬੈਠੇ ਸੀਗੇ ਨਾ, ਚਾਹੇ ਅੱਗ ਲੱਗ ਜੇ, ਚਾਹੇ ਮੀਂਹ ਆਵੇ, ਇੱਥੇ ਹੀ ਬੈਠੇ ਆ, ਇਹਨੂੰ ਨਹੀਂ ਨਿਕਲਣ ਦਿੰਦੇ। ਹੁਣ ਲੇਬਰ ਆ, ਅੱਜ ਦਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਅੱਜ ਦਾ ਦਿਨ ਪ੍ਰਸ਼ਾਸਨ ਦੇ ਕਹੇ ਤਾਂ ਅੰਦਰ ਲੇਬਰ ਹੈ, ਕੱਲ ਨੂੰ ਇੱਥੇ ਪੱਤਾ ਨਹੀਂ ਹਿੱਲਣ ਦਿੰਦੇ। ਇੱਕ ਹੋਰ ਹੈ, ਪ੍ਰਸ਼ਾਸਨ ਨੇ ਸਾਡੇ ਤੇ ਡਾਂਗ ਚੱਕੂ, ਇਸ ਤੋਂ ਬਾਅਦ ਫਿਰ ਸੇਠ ਦੇ ਬਾਹਰ ਅੱਗੇ ਵੀ ਡਾਂਗ ਹੀ ਚੱਲੂਗੀ ਰਾਮੇ।
ਹੁਣ ਸਾਡੇ ਸ਼ੇਰ ਦੀ ਪੂਛ ਤੇ ਹੱਥ ਲਾਇਆ ਤਾਂ ਨਿਬੜ ਕੇ ਹੀ ਹਟਾਂਗੇ ਅਸੀਂ। ਜ਼ਿੰਦਗੀ ਖਰਾਬ ਹੋ ਗਈ ਸਾਡੀ ਇਹਨੇ ਕਰਤੀ।
ਅਸੀਂ 18 ਦਿਨ ਬੈਠੇ ਆ, 18 ਦਿਨ ਤੋਂ ਕਿਸੇ ਨੇ ਕੋਈ ਸੁਣੀ ਨਹੀਂ ਆ। ਆਲਾ ਯਾਰ।
ਤੋਂ ਪ੍ਰਸ਼ਾਸਨ ਦੀ ਵੇਟ ਕਰੀ ਜਾਂਦੇ ਆ, ਜੇ ਪ੍ਰਸ਼ਾਸਨ ਆਇਆ ਤਾਂ 18 ਦਿਨਾਂ ਦੇ ਅਸੀਂ ਇੱਥੇ ਬੈਠੇ ਵੇਟ ਕਰ ਰਹੇ ਹਾਂ, ਪੂਰਾ ਪੀਸਫੁਲੀ ਜਿਹੜਾ ਪ੍ਰੋਟੈਸਟ ਕਰੀ ਜਾਂਦੇ ਹੈਗੇ।
ਕੋਈ ਗੱਲਬਾਤ ਨਹੀਂ ਸੁਣੀ ਉਹਨਾਂ ਨੇ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਜਦੋਂ ਕਿ ਡੀਸੀ ਸਾਹਿਬ ਕਹਿੰਦੇ ਸੀ ਵੀ ਤੁਹਾਡੀਆਂ ਤਕਲੀਫਾਂ ਵੀ ਸੁਣਨਗੇ, ਫੈਕਟਰੀ ਦਾ ਵੀ ਵਿਜ਼ਿਟ ਕਰਨਗੇ, ਬਾਕੀ ਪੋਲੂਸ਼ਨ ਦਾ ਵੀ ਦੇਖਣਗੇ, ਜਿੱਥੇ ਵਾਟਰ ਪੋਲੂਸ਼ਨ ਹੋ ਰਿਹਾ ਉਹਦਾ ਵੀ ਦੇਖਣਗੇ, ਪਰ ਉਹਨਾਂ ਨੇ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ, ਕੋਈ ਪੋਲੂਸ਼ਨ ਨਹੀਂ ਦੇਖਿਆ। ਸਿਰਫ 5-7 ਮਿੰਟ ਉਹਨਾਂ ਦੇ ਸੇਠ ਦੇ ਦਫ਼ਤਰ 'ਚ ਗਏ, ਫੈਕਟਰੀ ਮਾਲਕ ਦੇ, ਤੇ ਦਫ਼ਤਰ ਬੈਠ ਕੇ ਉਹਨਾਂ ਨੇ ਠੰਡਾ ਚਾਹ ਪੀ ਕੇ ਤੇ ਵਾਪਸ ਚਲੇ ਗਏ ਹੈਗੇ। ਕਿਸੇ ਵੀ ਕਿਸਮ ਦੀ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ।
1:55 ਤੇ ਜੀ ਵਿੱਚ ਆਏ ਦੇ, ਠੀਕ ਹੈ ਜੀ, ਤੇ 2:02 ਮਿੰਟਾਂ ਦੇ ਵਾਪਸ ਚਲੇ ਗਏ।
ਡੀਸੀ ਸਾਹਿਬ ਨੇ ਤਾਂ ਇਹ ਵੀ ਆਖਿਆ ਸੀ ਵੀ ਤੁਹਾਡੇ ਡੇਰੇ ਜਾ ਕੇ ਉੱਥੇ ਏਡੀਸੀ ਉੱਥੇ ਡੇਰੇ ਜਾ ਕੇ ਪੁੱਛ ਕੇ ਆਉਣਗੇ ਸੰਤਾਂ ਨੂੰ, ਇਹਨਾਂ ਨੇ ਸਹੁੰ ਪਾਈ ਆ, ਤੁਹਾਡੇ ਨਾਲ ਡੇਰੇ ਜਾਣਗੇ ਸੰਤਾਂ ਕੋਲੇ।
ਵੀ ਬਿਆਨ ਬੋਲ
ਇਹ ਏਡੀਸੀ ਬਿਆਨ ਲੈ ਕੇ ਆਉਣਗੇ ਸੰਤਾਂ ਦੇ ਵੀ ਇਹਨਾਂ ਨੇ ਸਹੁੰ ਪਾਈ ਆ। ਟਰਾਲੀਆਂ ਹੀ ਉੱਤੇ ਲਾਵਾਂਗੇ ਹੁਣ।
ਟਰਾਲੀਆਂ ਕਿਉਂ ਲਾਵਾਂਗੇ?
ਆਹ ਨਾ ਮੈਂ ਵਰਦੀ ਅੱਗ ਹੈਗੀ, 40-42 ਟੈਂਪਰੇਚਰ ਹੋਣਾ ਇਸ ਟਾਈਮ। ਪੂਰੀ ਧੁੱਪ ਦੇ ਵਿੱਚ ਮਾਈਆਂ ਬੀਬੀਆਂ ਬੈਠੀਆਂ, ਸਾਰਾ ਪਿੰਡ ਬੈਠਾ, ਪੰਚਾਇਤ ਬੈਠੀ ਆ। ਮੈਂ ਤੁਹਾਨੂੰ ਦਿਖਾਉਣਾ, ਏਡੀਸੀ ਮੈਡਮ ਆਏ ਸੀਗੇ, ਬਿਨਾਂ ਗੱਲਬਾਤ ਸੁਣੇ ਉਹ ਨਾ ਇੱਥੋਂ ਅੰਦਰੋਂ ਹੀ ਫੈਕਟਰੀ ਦੇ ਮਾਲਕ ਦੇ ਨਾਲ ਗੱਲ ਕਰਕੇ ਤੇ 5-7 ਮਿੰਟਾਂ ਦੇ ਵਿੱਚ ਹੀ ਉਹ ਚਲੇ ਗਏ। ਨਾ ਉਹਨਾਂ ਨੇ ਪੰਚਾਇਤ ਦੇ ਨਾਲ ਗੱਲ ਕੀਤੀ ਹੈ, ਨਾ ਹੀ ਉਹਨਾਂ ਨੇ ਕਿਸੇ ਹੋਰ ਦੇ ਨਾਲ ਗੱਲ ਕੀਤੀ, ਅੰਦਰੋਂ ਹੀ ਗੱਲ ਕਰਕੇ 5-4 ਮਿੰਟਾਂ ਦੇ ਵਿੱਚ ਹੀ ਵਾਪਸ ਹੋ ਗਏ। ਸੋ ਬਹੁਤ ਭਾਰੀ ਰੋਸ ਹੈ ਇਹ, ਕਿਉਂਕਿ ਕੱਲ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ, ਉਹ ਕਹਿੰਦੇ ਸੀਗੇ, ਉਹਨਾਂ ਨੇ ਡਿਊਟੀ ਲਾਈ ਸੀ ਏਡੀਸੀ ਮੈਡਮ ਦੀ, ਕਹਿੰਦੇ ਉੱਥੇ ਫੈਕਟਰੀ ਦੇ ਵਿੱਚ ਜਾ ਕੇ ਸਾਰੀ ਗੱਲਬਾਤ ਕਰਨਗੇ, ਡੇਰੇ ਦੇ ਵਿੱਚ ਜਿੱਥੇ ਸਹੁੰ ਪਾਈ ਹੈ ਉੱਥੇ ਜਾ ਕੇ ਵੀ ਦੇਖਣਗੇ। ਬਾਹਰ ਦੀ ਬਾਹਰ ਹੀ ਆ ਕੇ ਮੁੜ ਗਏ।
ਪਤਾ ਲੱਗ ਜੂਗਾ। ਜਵਾਕ ਭੋਰਾ ਭੋਰਾ ਦੇ ਜਿਹੜੇ ਇੱਥੇ ਫਿਰਦੇ ਆ, ਕਿਸੇ ਦੀ ਗੱਲ ਨਹੀਂ ਸੁਣਦੇ, ਕਿਸੇ ਦੀ ਗੱਲ। ਵੜ ਜਾਂਦੇ ਨੇ ਅੰਦਰ ਤੇ ਅੰਦਰ ਵੜ, ਜੇਬਾਂ ਭਰ ਭਰ ਕੇ ਤੋਰੀ ਹੋਏ ਆ, ਜੇਬਾਂ ਭਰ ਭਰ ਤੋਰੀ ਜਾਂਦੇ ਆ। ਸਾਡੀ ਕੋਈ ਗੱਲ
ਇਸ ਨੂੰ ਜਿਹੜੇ ਵੀ ਭਰਾ ਜੁੜੇ ਆ ਨਾ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਹੁਤ ਮਤਲਬ ਫੈਕਟਰੀ ਜਿਹੜੀ ਲੱਗੀ ਹੈ, ਇਹ ਟਾਇਰ ਮਚਾਉਂਦੇ ਆ, ਬਹੁਤ ਭੈੜੀ ਸਮੈਲ ਹੈ, ਅਲਰਜੀ ਹੋਈ ਜਾਂਦੀ ਹੈ ਸਾਨੂੰ, ਕੈਂਸਰ ਦੇ ਸਾਡੇ ਪਿੰਡ ਦੇ ਵਿੱਚ ਮਰੀਜ਼ ਆ ਗਏ, ਅੱਖਾਂ ਵੀ ਚਲੀਆਂ ਗਈਆਂ ਤੇ ਬਹੁਤ ਭਾਰੀ ਇਹਦਾ ਨੁਕਸਾਨ ਹੈ। ਉਹਦੇ ਸਬੰਧ ਦੇ ਵਿੱਚ ਇਹ ਧਰਨਾ ਲੱਗਿਆ ਤੇ ਸਕਿਨ ਦੇ ਵੀ ਕਾਫੀ ਮਤਲਬ।